ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਰਾਜ 295 ਦੇ ਡਾਕਟਰ ਸਹਿਬਾਨਾ ਵੱਲੋਂ ਪਟਿਆਲਾ ਵਿੱਚ ਰੋਸ ਮੁਜ਼ਾਹਰਾ ਕਰਿਆ ਗਿਆ। ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਅਤੇ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਡਾਕਟਰ ਸਹਿਬਾਨ ਆਪਣੀਆਂ ਮੰਗਾਂ ਮਨਵਾਉਣ ਲਈ ਪਟਿਆਲਾ ਪਹੁੰਚੇ।
ਮੁਰਦਾਬਾਦ! ਸਿਹਤ ਮੰਤਰੀ ਹਾਏ ਹਾਏ! ਸਿਹਤ ਮੰਤਰੀ ਮੁਰਦਾਬਾਦ! ਇਹ ਝੂਠਿਆਂ ਦੀ ਸਰਕਾਰ ਹਾਏ ਹਾਏ!
ਉਹ ਬੇਸ਼ਰਮ ਤਾਂ ਵਾ ਕਿ ਅਸੀਂ ਕਿਹੜੀ ਗੋਲੀ ਦਿੱਤੀ ਜਿਹੜੀ ਇਹਦੇ ਢਿੱਡ ਪੀੜ ਹੁੰਦੀ ਆ। ਇਹਨੂੰ ਪੁੱਛੋ ਕਿ ਜਦੋਂ ਕਰੋਨਾ ਕਾਲ ਚੱਲਿਆ ਸੀ, ਬੜੇ ਬੜੇ ਡਾਕਟਰਾਂ ਨੇ ਹਸਪਤਾਲੋਂ ਜਿੰਦਰੇ ਮਾਰ ਕੇ ਘਰਾਂ ਨੂੰ ਚਲੇ ਗਏ ਸੀ, ਤੇ ਸਾਡੇ ਵੀਰ, ਆਰਐਮਪੀ ਵੀਰ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਕਰੋਨਾ ਕਾਲ ਨੂੰ ਇੱਥੋਂ ਭਜਾਇਆ, ਇਹ ਸਾਡੇ ਵੀਰਾਂ ਨੂੰ ਕਰੋਨਾ ਕਿਉਂ ਨਹੀਂ ਹੋ ਗਈ? ਇਹ ਸਾਡੇ ਵੀਰਾਂ ਨੇ ਕਰੋਨਾ ਕਿੱਦਾਂ ਭਜਾਤੀ ਗਾੜੀ ਲਾ ਕੇ? ਕੀ ਗੱਲ, ਇਹਨਾਂ ਨੂੰ ਕਰੋਨਾ ਤੋਂ ਡਰ ਲੱਗਦਾ ਸੀ? ਆ ਪਿੱਛੇ ਜੇ ਗੱਲ ਕਰਦੇ ਆ, ਆਹ ਹੜ੍ਹ ਪੀੜਤ ਵਿਚਾਰੇ ਬੜੇ ਤੰਗ ਰਹੇ ਸੀ। ਸਰਕਾਰਾਂ ਨੇ ਇਹਨਾਂ ਵਾਸਤੇ ਕੋਈ ਮੈਡੀਕਲ ਬਹੁਤੀ ਵੱਡੀ ਸਹੂਲਤ ਉਪਲਬਧ ਨਹੀਂ ਕਰਵਾਈ। ਸਾਡੇ ਵੀਰਾਂ ਨੇ ਦਿਨ ਰਾਤ ਲਗਾਤਾਰ 55-56 ਦਿਨ ਇੱਥੇ ਕੈਂਪ ਲਾ ਕੇ ਇਹਨਾਂ ਵੀਰਾਂ ਦੀ ਹੈਲਪ ਕੀਤੀ। ਸਾਡੇ ਤਰਨਤਾਰਨ ਜ਼ਿਲ੍ਹੇ ਵੱਲੋਂ ਲਗਾਤਾਰ ਜਿਹੜੀਆਂ ਸੇਵਾਵਾਂ ਨਿਭਾਈਆਂ ਗਈਆਂ। ਅਸੀਂ ਪਾਣੀ ਦੇ ਵਿੱਚ ਜਾ ਜਾ ਕੇ, ਟਰਾਲੀਆਂ ਟਰੈਕਟਰਾਂ ਰਾਹੀਂ ਜਾ ਜਾ ਕੇ ਉਹਨਾਂ ਘਰਾਂ ਦੇ ਵਿੱਚ ਵੀ ਮੈਡੀਸਨ ਪਹੁੰਚਾਈ, ਜਿਨ੍ਹਾਂ ਘਰਾਂ ਦਾ ਕਿਸੇ ਨੂੰ ਲਾਗੇ ਬੰਨੇ ਪਤਾ ਨਹੀਂ ਸੀ ਵੀ ਇਹ ਘਰ ਵੀ ਬਾਈਕਾਂ ਤੇ ਬੈਠੇ ਆ। ਪਰ ਫਿਰ ਵੀ ਸਰਕਾਰ ਨੇ
ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦਾ ਇੱਥੇ ਪਹੁੰਚਣ ਤੇ ਨਾਅਰਿਆਂ ਦੇ ਨਾਲ ਸਵਾਗਤ ਕੀਤਾ ਗਿਆ।
ਦੋਸਤੋ, ਆਪਾਂ ਨੇ ਮਾਰਚ ਦਾ ਕੀ ਕਰਨਾ? ਪਹਿਲਾਂ ਤਾਂ ਆਪਾਂ ਇੱਧਰ ਨੂੰ ਨਾ, ਜਿੱਧਰ ਨੂੰ ਮਾਰਚ ਕਰਨਾ ਉੱਥੇ ਤੱਕ ਪਹਿਲਾਂ ਤਾਂ ਲਾਈਨਾਂ ਹੀ ਲੱਗ ਜਾਣਗੀਆਂ। ਇੱਥੇ ਤੱਕ ਬੈਠਣ ਨੂੰ ਜਗ੍ਹਾ ਹੀ ਨਹੀਂ ਰਹਿਣੀ। ਮਾਰਚ ਦੀ ਤਾਂ ਵੱਖਰੀ ਗੱਲ ਹੈ। ਘਰ ਤੱਕ ਲਾਈਨਾਂ ਲਾ ਦਾਂਗੇ ਦੋਸਤੋ, ਘਰ ਤੱਕ ਲਾਈਨਾਂ ਲਾ ਦਾਂਗੇ। ਐਡਾ ਸਾਡੇ ਕੋਲੇ ਪਾਵਰ ਹੈਗੀ ਆ, ਇੰਨੀ ਕੁ ਸਾਡੇ ਕੋਲੇ ਪਾਵਰ ਹੈ ਵੀ ਬਲਬੀਰ ਸਿੰਘ ਸਿੱਧੂ ਨੂੰ ਉਹਦੇ ਜਿੱਥੇ ਉਹਦਾ ਘਰ ਆ ਉੱਥੇ ਤੱਕ ਵੀ ਜੇ ਲਾਈਨ ਕਹਿਣ ਤਾਂ ਲਾਈਨਾਂ ਲੱਗ ਜਾਣਗੀਆਂ। ਇੰਨੇ ਸਾਡੇ ਕੋਲੇ ਆਪਣੇ ਵਲੰਟੀਅਰ, ਆਪਣੇ ਡਾਕਟਰ ਸਾਹਿਬਾਨ ਹੈਗੇ ਆ। ਮਾਰਚ ਦੀ ਗੱਲ ਤਾਂ ਹਲੇ ਵੱਖਰੀ ਰਹਿ ਗਈ, ਕਿੱਥੋਂ ਤੱਕ ਕਰਨਾ। ਜੇ ਪਟਿਆਲਾ ਜਾਮ ਕਰਨਾ ਪੈ ਗਿਆ ਨਾ, ਪਟਿਆਲਾ ਨੂੰ ਵੀ ਜਾਮ ਕਰ ਦਾਂਗੇ।
ਇਹ ਏਰੀਏ ਦੇ ਸਿਹਤ ਮੰਤਰੀ ਦੀ ਸਿਹਤ ਠੀਕ ਕਰਨ ਲਈ ਅੱਜ ਸਾਡਾ ਪੰਜਾਬ ਦਾ ਇਕੱਠ ਸਾਡੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਸਿਹਤ ਮੰਤਰੀ ਦੀ ਕੋਠੀ ਦੇ ਲਵੇ ਆ। ਜਿਹੜਾ ਉਹ ਤਈਆ ਬੁਖਾਰ ਚੜ੍ਹਿਆ ਹੋਇਆ ਹੈ, ਉਹਦਾ ਇਲਾਜ ਅਸੀਂ ਉਹ ਕਰ ਸਕਦੇ ਹਾਂ, ਕੋਈ ਹੋਰ ਨਹੀਂ ਕਰ ਸਕਦਾ। ਅੱਜ ਪਿਆਰ ਨਾਲ ਬੈਠੋ ਤੇ ਆਪਣੇ ਬੁਲਾਰਿਆਂ ਦੇ ਵਿਚਾਰ ਸੁਣੀਏ।
ਡਾਕਟਰ ਬੇਨਤੀ ਕਰਾਂਗੇ ਜ਼ਿਲ੍ਹਾ ਮਲੇਰਕੋਟਲੇ ਤੋਂ ਡਾਕਟਰ ਸਰਾਜ ਜੀ, ਉਹ ਜਨਰਲ ਸਕੱਤਰ, ਆਪਣੇ ਵਿਚਾਰ 2 ਮਿੰਟ ਲਈ ਵਿਚਾਰ ਪੇਸ਼ ਕਰਨਗੇ। ਡਾਕਟਰ ਸਰਾਜ ਜੀ।
ਮਾਨ ਸਰਕਾਰ ਹਾਏ ਹਾਏ।
ਹਾਏ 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 ਹਾਏ।
ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਤਰੀ ਹਾਏ ਹਾਏ।
ਹਾਏ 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 ਹਾਏ।
ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਮਪੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਸਲੰਕਾ ਦਾ ਏਕਾ ਜਿੰਦਾਬਾਦ।
ਜ਼ਿਲ੍ਹਾ ਮੋਗਾ, ਉਹ 2 ਮਿੰਟ ਵਾਸਤੇ ਜਿਹੜਾ ਉਹ ਆਪਣੇ ਵਿਚਾਰ ਪੇਸ਼ ਕਰਨਗੇ। ਮੈਂ ਸਾਰੇ ਬੁਲਾਰਿਆਂ ਨੂੰ ਬੇਨਤੀ ਕਰਦਾ ਕਿ ਟਾਈਮ ਨੂੰ ਟਾਈਮ ਬਾਉਂਡ ਕਰਕੇ ਚੱਲਿਆ ਕਰੋ। 2 ਮਿੰਟ ਤੇ ਸਿਰਫ 2 ਮਿੰਟ।
ਚਲੋ ਜੀ, ਲਾਓ ਅਗਲਾ।
ਇਹ ਕਿਹੜਾ? ਇਹ ਡਾਕਟਰ ਸਤਨਾਮ ਸਿੰਘ ਜੀ, ਬਲਾਕ ਪ੍ਰਧਾਨ ਬਰਗਾੜੀ, ਉਹ ਤਿਆਰ ਹੈ।
ਵਾਹਿਗੁਰੂ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਅੱਜ ਅਸੀਂ ਇੱਥੇ ਆਪਣੇ ਹੱਕ ਲੈਣ ਲਈ ਪਟਿਆਲਾ ਦੀ ਧਰਤੀ ਤੇ ਪਹੁੰਚੇ ਹਾਂ। ਸਾਨੂੰ ਕੋਈ ਸ਼ੌਕ ਨਹੀਂ। ਬਲਬੀਰ ਸਿੰਘ ਜੀ ਸਿਹਤ ਮੰਤਰੀ, ਤੁਹਾਡੇ ਧਿਆਨ 'ਚ ਇਹ ਗੱਲ ਲਿਆ ਦਈਏ, ਪਹਿਲਾਂ ਬ੍ਰਹਮ ਮਹਿੰਦਰਾ ਜੀ ਵਰਗੇ ਜਾਂ ਜਿਹੜੇ ਹੋਰ ਸਿਹਤ ਮੰਤਰੀ ਬਣੇ ਆ, ਉਹਨਾਂ ਤੋਂ ਪੁੱਛ ਲੈਂਦਾ ਵੀ ਇਹ ਭਮੱਕੜ ਪਿੰਡਾਂ ਵਾਲੇ ਤੇਰਾ ਕੀ ਹਾਲ ਕਰਨਗੇ। ਤੂੰ ਸਾਡੇ ਨਾਲ ਪਤੰਦਰਾ ਕਿੱਥੋਂ ਪੰਗਾ ਲੈ ਲਿਆ? ਅਸੀਂ ਤੇ ਆਪਦੇ ਹੱਕ ਮੰਗਣ ਆਏ ਆ। ਪਹਿਲਾਂ ਸਾਡੇ ਹੱਕ ਸਾਨੂੰ ਦਿਓ, ਸਾਡਾ ਤੁਹਾਡੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈਗੀ। ਪਹਿਲਾਂ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਪਰ ਸਾਨੂੰ ਅੱਜ ਤੱਕ ਕਿਸੇ ਸਰਕਾਰ ਨੇ ਇਨਸਾਫ ਨਹੀਂ ਦਵਾਇਆ। ਉਹੀ ਲੋਲੀਪੌਪ ਚੱਕ ਕੇ ਸਾਡੇ ਮੂੰਹ ਨੂੰ ਉਹਦਾ ਚੂਸਾ ਲਾ ਦਿੰਦੇ ਆ, ਉਹੀ ਲੋਲੀਪੌਪ ਚੱਕ ਕੇ ਦੂਜੀ ਸਰਕਾਰ ਸਾਡੇ ਮੂੰਹ ਨੂੰ ਚੂਸਾ ਲਾ ਦਿੰਦੀ ਆ। ਸੋ ਸਾਥੀਓ, ਸਿਰ ਤੇ ਕਫਨ ਬੰਨ੍ਹ ਕੇ ਰੱਖਿਆ ਕਰੋ ਹਮੇਸ਼ਾ। ਇਹੋ ਜਿਹੀਆਂ ਸਰਕਾਰਾਂ ਨੂੰ ਅਸੀਂ ਕੁਛ ਨਹੀਂ ਗਾਲਦੇ। ਸਾਡੀ ਜਿੱਤ ਹੋਈ ਵੀ ਆ। ਪਹਿਲਾਂ ਤੁਸੀਂ ਇਹ ਚੀਜ਼ ਧਿਆਨ ਮਾਰ ਲਓ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਨੂੰ ਸੁਪਰੀਮ ਕੋਰਟਾਂ ਨੇ ਆਰਡਰ ਕੀਤੇ ਹੋਏ ਆ ਕਿ ਇਹ ਪ੍ਰੈਕਟਿਸ ਨਹੀਂ ਕਰ ਸਕਦੇ, ਪਰ ਉਹਦੀ ਜਿਉਂਦੀ ਜਾਗਦੀ ਮਿਸਾਲ ਹੈ, ਜਿਹੜੇ ਇੱਥੇ ਡਾਕਟਰ ਸਾਥੀ ਸਾਡੇ ਖੜੇ ਆ, ਉਹ ਪਿੰਡਾਂ ਦੇ ਵਿੱਚ ਆਪਦੀ ਹਿੱਕ ਦੇ ਜ਼ੋਰ ਤੇ, ਸਾਡੀ ਜਥੇਬੰਦੀ ਦੇ ਜ਼ੋਰ ਤੇ, ਆਹ ਸਾਡੇ ਜਿਹੜੇ ਬੱਬਰ ਸ਼ੇਰ ਬੈਠੇ ਆ ਪੰਜਾਬ ਦੇ, ਕੌਣ ਜੀ, ਬਾਲੀ ਜੀ, ਜਸਵਿੰਦਰ ਕਾਲਖ ਜੀ, ਸਾਰੇ ਬੱਬਰ ਸ਼ੇਰਾਂ ਦੀ ਜ਼ੋਰ ਹਿੱਕ ਦੇ ਜ਼ੋਰ ਤੇ ਅਸੀਂ ਪਿੰਡਾਂ ਦੇ ਬੈਠੇ ਪ੍ਰੈਕਟਿਸ ਕਰ ਰਹੇ ਆ। ਸੋ ਡਾਕਟਰ ਵੀਰੋ, ਕਦੇ ਡਰ ਕੇ ਨਹੀਂ ਰਹਿਣਾ, ਸਾਫ ਸੁਥਰਾ ਕੰਮ ਕਰਨਾ। ਤੇ ਅੱਗੇ ਬ੍ਰਹਮ ਮਹਿੰਦਰਾ ਹੁੰਦਾ ਸੀ ਚਿੱਬੜ ਜਿਹਾ ਮੰਤਰੀ, ਤੇ ਉਹ ਬੜਾ ਆਪਦੇ ਆਪ ਨੂੰ ਕਹਾਉਂਦਾ ਸੀਗਾ, ਉਹਦੀ ਵੀ ਅਸੀਂ ਇੱਥੇ ਆ ਕੇ ਰੇਲ ਬਣਾ ਕੇ ਹਟੇ ਆ। ਉਹ ਵੀ ਸਾਨੂੰ ਕਹਿੰਦਾ ਸੀ ਅਸੀਂ ਠੰਡੇ ਥਾਂ ਤੇ ਆ ਕੇ ਤੁਹਾਡਾ ਇਹ ਲਾਵਾਂਗੇ ਮੰਗ ਪੱਤਰ। ਆ ਸਾਡੇ ਬੱਬਰ ਸ਼ੇਰ ਨੇ ਉਹਨੂੰ ਧੁੱਪੇ ਕਢਾ ਕੇ ਅੱਧਾ ਘੰਟਾ, ਨਾਲੇ ਉਹ ਤਰੇਲੀਆਂ ਆ ਗਈਆਂ ਉੱਤੇ, ਤੇ ਇਹਦਾ ਹਾਲ ਵੀ ਅਸੀਂ ਹੋਰ ਥੋੜੇ ਟਾਈਮ 'ਚ ਇਹੀ ਕਰਨ ਲੱਗੇ ਆ। ਐਮਪੀਏਪੀ, ਐਮਪੀਏਪੀ ਜਿੰਦਾਬਾਦ! ਸਿਹਤ ਮੰਤਰੀ ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ। ਸੋ ਡਾਕਟਰ ਸਾਥੀਓ, ਹਮੇਸ਼ਾ ਤਿਆਰ ਬਰ ਤਿਆਰ ਰਿਹਾ ਕਰੋ। ਧੰਨਵਾਦ ਜੀ।
ਬਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਮੂਹ ਸਮੁੱਚੀ ਕਮੇਟੀ ਨੂੰ।
ਸਾਰੇ ਜ਼ਿਲ੍ਹਿਆਂ ਦੇ ਬਲਾਕਾਂ ਦੇ ਪ੍ਰਧਾਨ ਸਾਹਿਬਾਨਾਂ ਨੂੰ ਬੇਨਤੀ ਹੈ, ਸਾਈਡ ਤੇ ਸੂਬਾ ਕਮੇਟੀ ਦਾ ਇੱਕ ਬੰਦਾ ਬੈਠਾ ਹੈ, ਉਹਦੇ ਕੋਲੇ ਜਿੰਨੇ ਵੀ ਜ਼ਿਲ੍ਹੇ ਦੇ ਬਲਾਕ ਆਏ ਨੇ, ਆਪੋ ਆਪਣੀ ਹਾਜ਼ਰੀ ਲਿਖਾਓ ਜੀ। ਕਿਹੜਾ ਬਲਾਕ ਕਿੰਨੇ ਮੈਂਬਰ ਲੈ ਕੇ ਆਇਆ, ਕਿਰਪਾ ਕਰਕੇ ਤਰਤੀਬਵਾਰ ਆਪਣੀ ਜਿਹੜੀ ਹੈਗੀ ਆ ਗੈਦਰਿੰਗ ਲਿਖਾਓ। Hello, hello. ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਹੈ ਕਿ ਜਿਹੜੇ ਬਲਾਕਾਂ ਦੇ ਲੀਡਰ ਖੜੇ ਸਾਈਡਾਂ ਤੇ,
ਸਾਰੇ ਬਲਾਕਾਂ ਦੇ ਜਿਹੜੇ ਲੋਕ ਨੇ ਉਹ ਬਾਹਰ ਤੁਰੇ ਫਿਰਦੇ ਨੇ ਰੈਲੀ ਤੋਂ ਵੀ। ਆਪਣੇ ਆਪਣੇ ਬਲਾਕਾਂ ਦੇ ਪ੍ਰਧਾਨਾਂ ਨੂੰ ਹਦਾਇਤਾਂ ਨੇ ਸਿੱਧੀਆਂ ਪਹਿਲਾਂ ਵੀ ਲਿਖੀਆਂ ਪੰਜਾਬ ਦੇ ਗਰੁੱਪ ਤੇ ਸਾਰੇ ਜ਼ਿਲ੍ਹਿਆਂ ਦੇ ਗਰੁੱਪਾਂ 'ਚ ਕਿ ਕੰਟਰੋਲ ਕਰੋ ਜੀ। ਆਪਣੇ ਆਪਣੇ ਬਲਾਕ ਦੇ ਜਿਹੜੇ ਪ੍ਰਧਾਨ ਜਿੰਨੇ ਵੀ ਨੇ, ਜਾ ਕੇ ਆਪਣੇ ਬਲਾਕਾਂ ਦੇ ਮੈਂਬਰਾਂ ਨੂੰ ਬਿਠਾਓ। ਉਹ ਐਵੇਂ ਨਾ ਸੜਕਾਂ ਤੇ ਤੁਰੇ ਫਿਰਨ, ਕਿਉਂਕਿ ਰੈਲੀ ਦਾ ਮਕਸਦ ਆ ਜਿਹੜੇ ਵਿੱਚ ਆ, ਸਿਰਫ ਉਹਦੀ ਜ਼ਿੰਮੇਵਾਰੀ ਆ ਸਾਡੀ। ਬਾਹਰ ਕੋਈ ਤੁਰਿਆ ਫਿਰਦਾ, ਉਹਦੀ ਕੋਈ ਜ਼ਿੰਮੇਵਾਰੀ ਨਹੀਂ।
ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਝੂਠਿਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆ ਗੁਰਦਾਸਪੁਰ ਤੋਂ ਸਾਡੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਕੋਲ ਪਹੁੰਚੇ ਨੇ। ਸੋ ਅਸੀਂ ਟੀਮ ਦਾ ਬਹੁਤ ਬਹੁਤ ਇੱਥੇ ਪਹੁੰਚਣ ਦੇ ਧੰਨਵਾਦ ਕਰਦੇ ਹਾਂ। ਸੋ ਜਿੰਨੇ ਵੀ ਸਾਡੇ ਸਟੇਟ ਕਮੇਟੀ ਦੇ ਮੈਂਬਰ ਜਾਂ ਆਗੂ ਨੇ ਸਟੇਟ ਦੇ, ਉਹ ਸਟੇਜ ਦੇ ਉੱਤੇ ਆ ਜਾਣ। ਪੰਜਾਬ ਸਰਕਾਰ ਹਾਏ ਹਾਏ। ਸੋ ਸਾਡਾ ਸ਼ੇਰਪੁਰ ਬਲਾਕ ਹੈ ਜਿਹੜਾ, ਉਹ ਵੀ ਇੱਥੇ ਪਹੁੰਚ ਚੁੱਕਿਆ। ਮੈਂ ਸਾਰੇ ਵੀਰਾਂ ਦਾ ਧੰਨਵਾਦੀ ਹਾਂ ਜਿਹੜੇ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਪਹੁੰਚੇ ਨੇ। ਸੋ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ ਲੈ ਲਓ, ਬਹਿ ਜਾਓ। ਤੇ ਸਾਡੇ ਬਲਾਕ ਪ੍ਰਧਾਨ ਜਾਂ ਜਿਹੜੇ ਵੀਰ ਨੇ ਉਹ ਸਟੇਜ ਤੇ ਆ ਜਾਣ, ਬਾਕੀ ਸਾਰੇ ਬਹਿ ਜਾਣ। ਤੇ ਉਹ ਵੀਰਾਂ ਨੂੰ ਬੇਨਤੀ ਹੈ ਵੀ ਅੱਗੇ ਅੱਗੇ ਬੁਲਾਰੇ।
ਜਿਹੜੇ ਜਿਹੜੇ ਬੁਲਾਰੇ ਨੇ, ਉਹ ਆਪਣਾ ਆਪਣਾ ਨਾਮ ਦੇ ਦਿਓ ਜਿਹੜੇ ਬੋਲਣਾ ਚਾਹੁੰਦੇ ਨੇ।
ਜ਼ਿਲ੍ਹਿਆਂ ਦੇ ਵਿੱਚੋਂ ਸੂਬਾ ਕਮੇਟੀ ਮੈਂਬਰ ਨੇ ਜਾਂ ਹੋਰ ਅਹੁਦੇਦਾਰ ਨੇ, ਉਹ ਸਟੇਜ ਦੇ ਉੱਤੇ ਬੈਠੇ ਨੇ। ਖਿਲਾਫ ਆਪਾਂ ਜੋ ਅੱਜ ਨਾਰੇ ਵੀ ਡਟ ਕੇ ਲਾਉਣੇ ਨੇ, ਇਹਨਾਂ ਦੇ ਖਿਲਾਫ ਆਪਾਂ ਆਪਣੇ ਦਿਲ ਦੀ ਭੜਾਸ ਵੀ ਪੂਰੀ ਕੱਢਣੀ ਆ। ਕਹਿੰਦੇ ਨੇ, ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਸਾਡੇ ਵਿੱਚ ਸਾਡੇ ਸਰਕਲ ਦੇਵੀਗੜ੍ਹ ਤੋਂ
ਐਮਪੀ ਐਮਪੀ ਜਿੰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੇ ਨਾਲ ਕੀਤੇ ਵਾਅਦੇ ਪੂਰੇ ਕਰੋ। ਐਮਪੀ ਐਮਪੀ ਜਿੰਦਾਬਾਦ! ਮਾਨ ਸਰਕਾਰ ਮੁਰਦਾਬਾਦ! ਸਿਹਤ ਮੰਤਰੀ ਹਾਏ ਹਾਏ! ਸੋ ਬਹੁਤ ਮੇਰਾ ਧੰਨਵਾਦ। ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਆ ਬਹਿ ਜਾਓ, ਕਿਉਂਕਿ ਹਲੇ ਤਾਂ ਬਹੁਤ ਵੱਡੀ ਲਾਈਨ ਲੱਗ ਜਾਣੀ ਆ, ਸਾਰਾ ਪੰਡਾਲ ਇਹ ਬਹੁਤ ਛੋਟਾ ਪੈ ਜਾਣਾ।
ਸਾਡੇ ਵਿਚਕਾਰ ਜ਼ਿਲ੍ਹਾ ਪਟਿਆਲਾ ਤੋਂ।